ਸੋ ਅੱਜ ਅਸੀਂ ਇੱਕ ਬੜੇ ਦਿਲਚਸਪ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਭਾਰਤ ਪਾਕਿਸਤਾਨ ਜੰਗਬੰਦੀ, ਪਰ ਇਹਦੇ ਨਾਲ ਦੋ ਬਿਲਕੁਲ ਵੱਖਰੇ ਬਿਰਤਾਂਤ ਨੇ।
ਹਾਂਜੀ, ਬਿਲਕੁਲ। ਇੱਕ ਪਾਸੇ ਤਾਂ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ trump, ਉਹ ਕੁਝ ਹੋਰ ਕਹਿ ਰਹੇ ਸੀ।
ਤੇ ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ modi ਜੀ, ਉਹਨਾਂ ਦੀ ਕਹਾਣੀ ਬਿਲਕੁਲ ਵੱਖਰੀ ਸੀ। ਤੇ ਸਾਡਾ ਮਕਸਦ ਅੱਜ ਇਹੀ ਸਮਝਣਾ ਹੈ ਕਿ ਮਤਲਬ ਇੱਕੋ ਘਟਨਾ ਬਾਰੇ ਦੋਵੇਂ ਵੱਡੇ ਆਗੂ ਇੰਨੀਆਂ ਵੱਖਰੀਆਂ ਗੱਲਾਂ ਕਿਉਂ ਕਰ ਰਹੇ ਸੀ ਤੇ ਇਸ ਨਾਲ ਕਿਹੜੇ ਸਵਾਲ ਖੜੇ ਹੁੰਦੇ ਨੇ।
ਹਾਂਜੀ, ਦੇਖੋ, ਟਕਰਾਅ ਤਾਂ ਸਾਫ਼ ਹੈ। trump ਦਾ ਦਾਅਵਾ ਕੀ ਸੀ ਕਿ ਉਹਨਾਂ ਨੇ ਦਖਲ ਦਿੱਤਾ, ਭਾਰਤ ਤੇ ਪਾਕਿਸਤਾਨ ਦੋਵਾਂ ਨੂੰ ਕਿਹਾ ਕਿ ਜੇ ਨਾ ਹਟੇ ਤਾਂ ਵਪਾਰ ਬੰਦ।
ਹੂੰ ਹੂੰ
ਤੇ ਇਸੇ ਧਮਕੀ ਨਾਲ ਉਹ ਕਹਿੰਦੇ ਨੇ ਟਕਰਾਅ ਰੁਕਿਆ।
ਉਹਨਾਂ ਦੇ ਸ਼ਬਦ ਸੀ, ਮੈਂ ਧਮਕਾਇਆ, ਮੈਂ ਰੁਕਵਾਇਆ।
ਬਿਲਕੁਲ। ਤੇ ਇਹ ਵੀ ਕਿਹਾ ਕਿ ਵਪਾਰ ਕਾਰਨ ਹਮਲਾ ਰੁਕਿਆ। ਬੜਾ ਸਿੱਧਾ ਦਾਅਵਾ ਸੀ।
ਪਰ ਫਿਰ ਪ੍ਰਧਾਨ ਮੰਤਰੀ modi ਦਾ ਬਿਆਨ ਆਉਂਦਾ ਹੈ। ਉਹ ਕਹਿੰਦੇ ਨੇ ਕਿ ਭਾਰਤ ਨੇ ਪਾਕਿਸਤਾਨ ਨੂੰ ਅਜਿਹਾ ਸਬਕ ਸਿਖਾਇਆ, ਮਤਲਬ ਧੂਲ ਚਟਾ ਦੀ।
ਹਾਂ, ਕਿ ਪਾਕਿਸਤਾਨ ਦੁਨੀਆ ਭਰ 'ਚ ਗੁਹਾਰ ਲਗਾ ਰਿਹਾ ਸੀ ਤੇ ਉਹਨਾਂ ਮੁਤਾਬਿਕ ਦਸ ਮਈ ਨੂੰ ਪਾਕਿਸਤਾਨੀ ਫੌਜ ਨੇ ਖੁਦ ਭਾਰਤੀ ਡੀਜੀਐਮਓ ਨਾਲ ਸੰਪਰਕ ਕੀਤਾ।
ਕਿਉਂਕਿ ਭਾਰਤ ਦਾ ਮਕਸਦ ਪੂਰਾ ਹੋ ਗਿਆ ਸੀ।
ਹਾਂ, ਇਹੀ ਕਿਹਾ ਗਿਆ। ਤੇ ਇੱਥੇ ਆਪਰੇਸ਼ਨ ਸਿੰਦੂਰ ਦਾ ਵੀ ਜ਼ਿਕਰ ਆਇਆ, ਹਾਲਾਂਕਿ ਉਹਦੇ ਬਾਰੇ ਜ਼ਿਆਦਾ ਖੁੱਲ੍ਹ ਕੇ ਨਹੀਂ ਦੱਸਿਆ ਗਿਆ।
ਪਰ ਕਿਹਾ ਕਿ ਉਦੇਸ਼ ਹਾਸਿਲ ਹੋ ਗਿਆ ਸੀ। ਅੱਛਾ, ਇਹਨਾਂ ਬਿਆਨਾਂ ਦੀ ਟਾਈਮਲਾਈਨ ਵੀ ਕਾਫੀ ਅਜੀਬ ਹੈ, ਹੈ ਨਾ?
ਬਹੁਤ ਜ਼ਿਆਦਾ। ਦੇਖੋ, trump ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਉਸ ਤੋਂ ਠੀਕ ਪਹਿਲਾਂ ਪ੍ਰਧਾਨ ਮੰਤਰੀ modi ਦਾ ਰਾਸ਼ਟਰ ਦੇ ਨਾਮ ਸੰਬੋਧਨ ਹੁੰਦਾ ਹੈ।
ਨਹੀਂ, ਮੇਰਾ ਖਿਆਲ ਹੈ trump ਦੀ ਪ੍ਰੈਸ ਕਾਨਫਰੰਸ ਪਹਿਲਾਂ ਹੋਈ ਸੀ ਤੇ modi ਦਾ ਸੰਬੋਧਨ ਬਾਅਦ 'ਚ।
ਉਹ ਹਾਂ, ਤੁਸੀਂ ਠੀਕ ਕਹਿ ਰਹੇ ਹੋ। trump ਪਹਿਲਾਂ ਬੋਲੇ ਤੇ ਜਿਵੇਂ ਹੀ trump ਦਾ ਬਿਆਨ ਆਇਆ, ਪਾਕਿਸਤਾਨ ਨੇ ਫੌਰਨ ਅਮਰੀਕਾ ਦਾ ਧੰਨਵਾਦ ਕੀਤਾ।
ਪਰ ਭਾਰਤ ਭਾਰਤ ਦਸ ਮਈ ਤੋਂ ਬਾਰਾਂ ਮਈ ਤੱਕ ਇਸ ਮੁੱਦੇ ਤੇ, ਮਤਲਬ ਅਮਰੀਕਾ ਦੀ ਭੂਮਿਕਾ ਤੇ ਬਿਲਕੁਲ ਚੁੱਪ ਰਿਹਾ।
ਹਾਂ, ਤੇ ਇਹ ਚੁੱਪੀ ਖਾਸ ਕਰਕੇ ਇਸ ਲਈ ਅਜੀਬ ਹੈ ਕਿਉਂਕਿ ਦੋ ਹਜ਼ਾਰ ਉੱਨੀ ਯਾਦ ਕਰੋ।
ਜਦੋਂ trump ਨੇ ਕਸ਼ਮੀਰ ਤੇ ਵਿਚੋਲਗੀ ਦੀ ਗੱਲ ਕੀਤੀ ਸੀ।
ਹਾਂਜੀ, ਉਦੋਂ ਭਾਰਤ ਨੇ ਇੱਕਦਮ ਬਿਨਾਂ ਦੇਰੀ ਕੀਤੇ ਖੰਡਨ ਕਰ ਦਿੱਤਾ ਸੀ, ਪਰ ਇਸ ਵਾਰ ਪੂਰੀ ਖਾਮੋਸ਼ੀ।
ਇਹ ਸੱਚਮੁੱਚ ਇੱਕ ਵੱਡਾ ਸਵਾਲ ਹੈ।
ਤੇ ਇਸ ਚੁੱਪੀ ਚੋਂ ਹੋਰ ਵੀ ਕਈ ਸਵਾਲ ਨਿਕਲਦੇ ਨੇ। ਪਹਿਲਾਂ ਤਾਂ ਇਹੀ ਕਿ ਬਿਰਤਾਂਤਾਂ 'ਚ ਇੰਨਾ ਫਰਕ ਕਿਉਂ?
ਹੂੰ
ਦੂਜਾ, ਭਾਰਤ ਸਰਕਾਰ ਨੇ trump ਦੇ ਵਪਾਰ ਵਾਲੇ ਜਾਂ ਕਸ਼ਮੀਰ ਵਾਲੇ ਦਾਅਵਿਆਂ ਨੂੰ ਰੱਦ ਕਿਉਂ ਨਹੀਂ ਕੀਤਾ?
ਤੇ ਸ਼ਾਇਦ ਸਭ ਤੋਂ ਅਹਿਮ ਗੱਲ, ਜਿਸ ਤੇ ਘੱਟ ਗੱਲ ਹੋਈ, ਕਿ ਜੇ ਆਮ ਤੌਰ ਤੇ ਜੰਗਬੰਦੀਆਂ ਤੇ ਇੰਨਾ ਭਰੋਸਾ ਨਹੀਂ ਹੁੰਦਾ, ਤਾਂ ਇਸ ਵਾਰ ਪਾਕਿਸਤਾਨ ਦੀ ਗੁਹਾਰ ਤੇ ਯਕੀਨ ਕਿਵੇਂ ਕਰ ਲਿਆ?
ਹਾਂ,
ਕੀ ਕੋਈ ਗਾਰੰਟੀ ਮਿਲੀ ਸੀ? ਕੋਈ ਠੋਸ ਚੀਜ਼?
ਜਿਵੇਂ ਅੱਤਵਾਦੀਆਂ ਦੇ ਨਾਮਾਂ ਦੀ ਸੂਚੀ ਵਗੈਰਾ।
ਹਾਂ, ਇਹ ਬਹੁਤ ਵੱਡਾ ਸਵਾਲ ਹੈ। ਪਰਦੇ ਪਿੱਛੇ ਕੀ ਹੋਇਆ, ਪਤਾ ਨਹੀਂ।
ਤੇ ਇਹ ਸਵਾਲ ਵੀ ਤਾਂ ਬਣਦਾ ਹੈ ਕਿ ਜੇ trump ਕਹਿ ਰਿਹਾ ਹੈ ਕਿ ਵਪਾਰ ਕਰਕੇ ਹਮਲਾ ਰੋਕਿਆ, ਤਾਂ ਕੀ ਇਹ ਭਾਰਤ ਦੇ ਧੂਲ ਚਟਾਉਣ ਵਾਲੇ ਬਿਰਤਾਂਤ ਨੂੰ ਕਮਜ਼ੋਰ ਨਹੀਂ ਕਰਦਾ? ਬਿਲਕੁਲ ਕਰਦਾ ਹੈ। ਨਾਲੇ ਇੱਕ ਹੋਰ ਨੁਕਤਾ, trump ਨੇ ਆਪਣੀ ਗੱਲ 'ਚ modi ਤੇ ਸ਼ਾਹਬਾਜ਼ ਸ਼ਰੀਫ ਦੋਵਾਂ ਦਾ ਨਾਂ ਇਕੱਠਿਆਂ ਲਿਆ, ਇੱਕੋ ਜਿਹੇ ਸੰਦਰਭ 'ਚ।
ਇਹ ਵੀ ਅਜੀਬ ਸੀ। ਅੱਛਾ, ਇੱਕ ਹੋਰ ਗੱਲ, ਇਸ ਸਾਰੇ ਐਲਾਨ ਲਈ ਰਾਸ਼ਟਰ ਦੇ ਨਾਮ ਸੰਬੋਧਨ ਕਿਉਂ? ਸੰਸਦ ਦੇ ਸੈਸ਼ਨ ਕਿਉਂ ਨਹੀਂ?
ਹਾਂ, ਜਿੱਥੇ ਸਵਾਲ ਜਵਾਬ ਹੋ ਸਕਦੇ ਸੀ, ਚਰਚਾ ਹੋ ਸਕਦੀ ਸੀ, ਇਹ ਵੀ ਇੱਕ ਸਵਾਲ ਹੈ।
ਜੇ trump ਦੀ ਬਿਆਨਬਾਜ਼ੀ ਨੂੰ ਥੋੜਾ ਹੋਰ ਗੌਰ ਨਾਲ ਦੇਖੀਏ।
ਹਾਂ, ਦੇਖੋ, ਉਸਨੇ ਭਾਰਤ ਤੇ ਪਾਕਿਸਤਾਨ ਦੋਵਾਂ ਦਾ ਜ਼ਿਕਰ ਕੀਤਾ, ਜਿਵੇਂ ਦੋਵੇਂ ਬਰਾਬਰ ਹੋਣ।
ਤੇ ਅੱਤਵਾਦ ਲਈ ਪਾਕਿਸਤਾਨ ਦੀ ਕੋਈ ਖਾਸ ਨਿੰਦਾ ਨਹੀਂ ਕੀਤੀ?
ਨਹੀਂ ਕੀਤੀ, ਬਲਕਿ ਖੁਦ ਨੂੰ ਇੱਕ ਸੌਦਾ ਕਰਵਾਉਣ ਵਾਲਾ, ਇੱਕ ਡੀਲ ਮੇਕਰ ਵਜੋਂ ਪੇਸ਼ ਕੀਤਾ ਤੇ modi ਤੇ ਸ਼ਾਬਾਜ਼ ਸ਼ਰੀਫ ਨੂੰ ਇੱਕੋ ਫਰੇਮ 'ਚ ਰੱਖ ਦਿੱਤਾ।
ਇਹਦੇ ਆਪਣੇ ਕੂਟਨੀਤਿਕ ਮਾਇਨੇ ਹੋ ਸਕਦੇ ਨੇ।
ਯਕੀਨਨ। ਦੂਜੇ ਪਾਸੇ ਪ੍ਰਧਾਨ ਮੰਤਰੀ modi ਦਾ ਸੰਬੋਧਨ ਦੇਖੋ, ਪੂਰਾ ਜ਼ੋਰ ਇਸ ਗੱਲ ਤੇ ਸੀ ਕਿ ਭਾਰਤ ਨੇ ਫੌਜੀ ਤੌਰ ਤੇ ਬਹੁਤ ਨੁਕਸਾਨ ਪਹੁੰਚਾਇਆ ਪਾਕਿਸਤਾਨ ਨੂੰ, ਅੱਤਵਾਦੀ ਢਾਂਚਾ ਤਬਾਹ ਕੀਤਾ।
ਤੇ ਇਹ ਵੀ ਕਿਹਾ ਕਿ ਜੰਗਬੰਦੀ ਸਿਰਫ ਮੁਲਤਵੀ ਕੀਤੀ ਹੈ, ਮਤਲਬ ਪੋਸਟਪੋਨਮੈਂਟ ਹੈ, ਖਤਮ ਨਹੀਂ ਹੋਈ ਗੱਲ।
ਹਾਂ, ਨਾਲੇ ਪਰਮਾਣੂ ਬਲੈਕਮੇਲ ਨਾ ਸਹਿਣ ਦੀ ਗੱਲ, ਅੱਤਵਾਦ ਦੇ ਸਰੋਤ ਤੇ ਸਖਤ ਕਾਰਵਾਈ ਦੀ ਗੱਲ, ਆਪਰੇਸ਼ਨ ਸਿੰਦੂਰ ਨੂੰ ਇੱਕ ਨਿਊ ਨਾਰਮਲ ਕਿਹਾ ਗਿਆ।
ਪਰ ਇੱਥੇ ਹੀ ਤਾਂ ਅਸਲ ਉਲਝਣ ਹੈ। ਜੇ trump ਦਾ ਦਾਅਵਾ ਮੰਨ ਲਈਏ ਕਿ ਸਭ ਕੁਝ ਵਪਾਰਿਕ ਧਮਕੀ ਨਾਲ ਰੁਕਿਆ,
ਤਾਂ ਫਿਰ ਅੱਤਵਾਦ ਦਾ ਬਦਲਾ ਲੈਣ ਵਾਲੀ ਗੱਲ, ਉਹ ਨਿਊ ਨਾਰਮਲ ਵਾਲੀ ਗੱਲ, ਉਹ ਕਿੱਥੇ ਫਿੱਟ ਬੈਠਦੀ ਹੈ?
ਪਹਿਲਾਂ ਤਾਂ ਕਿਹਾ ਸੀ ਪਾਣੀ ਤੇ ਖੂਨ ਇਕੱਠੇ ਨਹੀਂ ਵਹਿ ਸਕਦੇ।
ਪਰ trump ਦੇ ਬਿਆਨ ਮੁਤਾਬਿਕ ਵਪਾਰ ਲਈ ਤਾਂ ਦੋਵੇਂ ਰੁਕ ਗਏ। ਇਹ ਦੋਵੇਂ ਬਿਰਤਾਂਤ ਆਪਸ 'ਚ ਮੇਲ ਨਹੀਂ ਖਾਂਦੇ। ਇੱਕ ਵੱਡਾ ਵਿਰੋਧਾਭਾਸ ਹੈ।
ਸੋ ਸੰਖੇਪ ਵਿੱਚ ਕਹਿ ਸਕਦੇ ਹਾਂ ਕਿ ਇਸ ਜੰਗਬੰਦੀ ਨੂੰ ਲੈ ਕੇ ਦੋ ਬਹੁਤ ਹੀ ਵੱਖਰੀਆਂ ਕਹਾਣੀਆਂ ਦੱਸੀਆਂ ਗਈਆਂ।
ਹਾਂ, ਤੇ ਇਹ ਦੋਵੇਂ ਕਹਾਣੀਆਂ, ਖਾਸ ਕਰਕੇ ਅਮਰੀਕਾ ਦੀ ਭੂਮਿਕਾ, trump ਦੇ ਦਾਅਵੇ ਤੇ ਭਾਰਤ ਦੀ ਚੁੱਪੀ, ਇਹ ਸਭ ਮਿਲ ਕੇ ਬਹੁਤ ਸਾਰੇ ਅਹਿਮ ਸਵਾਲ ਖੜੇ ਕਰਦੇ ਨੇ।
ਜਿਨ੍ਹਾਂ ਦੇ ਜਵਾਬ ਹਾਲੇ ਤੱਕ ਸਪਸ਼ਟ ਨਹੀਂ ਹਨ।
ਬਿਲਕੁਲ। ਤੇ ਇਹ ਸਾਨੂੰ ਇੱਕ ਹੋਰ ਗੰਭੀਰ ਗੱਲ ਸੋਚਣ ਲਈ ਮਜਬੂਰ ਕਰਦਾ ਹੈ ਕਿ ਜੇਕਰ ਅੰਤਰਰਾਸ਼ਟਰੀ ਸਬੰਧਾਂ ਵਿੱਚ ਵਪਾਰਕ ਹਿੱਤ ਇੰਨੇ ਭਾਰੀ ਹੋ ਜਾਣ ਕਿ ਉਹ ਦੇਸ਼ਾਂ ਦੀਆਂ ਐਲਾਨੀਆਂ ਸੁਰੱਖਿਆ ਨੀਤੀਆਂ, ਜਿਵੇਂ ਅੱਤਵਾਦ ਵਿਰੁੱਧ ਜ਼ੀਰੋ ਟੋਲਰੈਂਸ, ਉਸ ਨੂੰ ਵੀ ਪਿੱਛੇ ਧੱਕ ਦੇਣ।
ਓਕੇ। ਤਾਂ ਇਸ ਦੇ ਭਵਿੱਖ ਲਈ ਕੀ ਅਰਥ ਹੋ ਸਕਦੇ ਨੇ?
ਹਾਂ, ਇਹ ਵਾਕਈ ਇੱਕ ਡੂੰਘੀ ਸੋਚ ਵਿਚਾਰ ਦਾ ਵਿਸ਼ਾ ਹੈ।